ਸ਼੍ਰੀ ਅਕਾਲ ਸਾਰਿਆਂ ਦਾ, welcome ਆ ਜੀ ਤੁਹਾਡਾ ਫੇਰ ਆਪਣੇ ਨਿਊ ਵਲੌਗ 'ਚ। ਕੀ ਹਾਲ ਆ ਮਲਕੀਤ ਸਿੰਘ? ਠੀਕ ਆ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਇਹ ਆਪਣਾ ਵੀਰ ਮਲਕੀਤ, ਇਹਨੂੰ ਅੱਗੇ ਨਹੀਂ ਤੁਸੀਂ ਵੇਖਿਆ, ਇਹ ਕਦੀ ਕਦੀ ਹੁੰਦਾ ਆਪਣੇ ਨਾਲ। ਹੋਰ ਸੁਣਾ, ਠੀਕ ਠਾਕ ਆ?
ਵਧੀਆ ਵਧੀਆ।
ਕਿੱਥੇ ਆਏ ਅੱਜ ਆਪਾਂ ਭਲਾ? ਅੱਜ ਅਸੀਂ ਕਾਦੀਆਂ ਸ਼ਹਿਰ ਆਏ ਆ, ਸੰਗ ਵੇਖਣ ਆਏ ਆ।
ਅੱਜ ਆਪਾਂ ਕਾਦੀਆਂ ਸ਼ਹਿਰ,
Majhedamela ਹੁੰਦਾ ਇਹ ਬਹੁਤ ਤਗੜਾ, ਅੱਜ ਵਿਖਾਉਂਦੇ ਆ ਤੁਹਾਨੂੰ। ਹਾਂਜੀ, ਕੋਈ ਗੱਲ ਨਹੀਂ।
ਚੋਲਾ ਸਾਹਿਬ ਦਾ, ਚੋਲਾ ਸਾਹਿਬ ਦਾ, ਗੁਰੂ ਨਾਨਕ ਦੇਵ ਜੀ ਦੇ।
ਚੋਲਾ ਸਾਹਿਬ ਦਾ, ਹਾਂਜੀ, ਕੋਈ ਗੱਲ ਨਹੀਂ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਵਿਖਾਉਂਦੇ ਆ ਸੰਗਤ ਰੌਣਕਾਂ ਪੂਰੀ।
ਓਕੇ।
ਲੋ ਜੀ, ਸੰਗਤ ਵੇਖੋ ਤੁਸੀਂ ਇਹਦੇ ਜੇ ਮਤਲਬ ਜਿਹੜੇ ਬਾਬੇ ਨੂੰ ਮੱਥਾ ਟੇਕਣਾ ਹੁੰਦਾ ਸੰਗਤ ਨੇ, ਉਹ ਮਤਲਬ ਬਾਬਾ ਜੀ ਅਜੇ ਪਿੱਛੇ ਆ।
ਸੰਗਤ ਤੇ ਬਹੁਤ ਜ਼ਿਆਦੀ ਆ,
ਸੰਗਤ ਬਹੁਤ ਜ਼ਿਆਦੀ ਆ ਤੇ ਅਸੀਂ ਇੱਕ ਸਾਈਡ ਜੀ ਖਲੋਤੇ, ਮੈਂ ਚੱਲ ਇੱਥੋਂ ਵੀ ਦਿਖਾ ਦਿੰਨੇ ਆ ਤੁਹਾਨੂੰ। ਆਹ ਵੇਖੋ, ਇੱਥੇ ਬਿਸਕੁਟ ਵੰਡਣ ਦੇ ਤੇ ਝੱਟ ਹੀ ਇਕੱਠੇ ਹੋ ਗਏ ਕਿੰਨੇ ਆਣੇ। ਇੱਧਰ ਵਾਹਵਾ ਰੌਣਕ ਆ।
ਮਤਲਬ ਕਾਦੀਆਂ ਕਾਦੀਆਂ ਦੀ ਕੋਈ ਇਹੋ ਜਿਹੀ ਸਾਈਡ ਨਹੀਂ ਹੈਗੀ ਕਿ ਜਿੱਥੇ ਮਤਲਬ ਸੰਗਤ ਨਾ ਹੋਵੇ।
ਹਾਂ ਹਾਂ,
ਲਗਭਗ ਟੋਟਲੀ ਕਾਦੀਆਂ ਸਾਰਾ ਬਾਜ਼ਾਰ ਹੈ ਫੁੱਲ ਆ।
ਐ ਫੁੱਲ ਆ ਹਨਾ ਪੂਰਾ।
ਤੇ ਅੱਗੇ ਜਾਵਾਂਗੇ ਤੁਹਾਨੂੰ ਰਜਾਦੇ ਤੇ ਉੱਥੇ ਫੁੱਲ ਵਿਖਾਵਾਂਗੇ।
ਹਾਂ, ਉੱਥੇ ਫੁੱਲ ਵਿਖਾਵਾਂਗੇ। ਚਲੋ ਹੁਣ ਮੈਂ ਇੱਥੇ ਥੋੜਾ ਜਿਹਾ ਵਿਖਾ ਦਈਏ ਇਹਨਾਂ ਨੂੰ ਸੰਗਤ ਹਨਾ। ਕੋਈ ਨਹੀਂ, ਚਲੋ ਠੀਕ ਆ, ਬਾਬਾ ਜੀ ਅਜੇ ਇੱਧਰ ਨੂੰ ਆਉਣੇ ਆ ਤੇ ਫਿਰ ਦਰਸ਼ਨ ਕਰਾਉਣੇ ਤੁਹਾਨੂੰ ਆਪਾਂ।
ਬਾਬਾ ਜੀ ਦੇ ਦਰਸ਼ਨ ਕਰਾਵਾਂਗੇ ਤਾਂ। ਹਾਂਜੀ
ਇੱਥੇ ਆਉਣੀ ਵਾਲਾ ਬਾਬਾ ਬਸ ਹਨਾ, ਡੇ ਵੇਟ ਕਰਨਾ।
ਹਾਂਜੀ ਬਾਬਾ ਜੀ
ਵੇਖੋ ਕਿੰਨੀ ਸੰਗਤ ਵਾ, ਇੱਧਰ ਵਿਖਾ, ਸੰਗਤ ਵਿਖਾ, ਬਾਬੇ ਦੀ ਵੇਟ ਕਰਨ ਡੇ।
ਆ ਵੇਖੋ ਜੀ, ਬਹੁਤ ਸੰਗਤ ਆ ਇੱਥੇ, ਬਾਬਾ ਜੀ ਪਹੁੰਚਣ ਵਾਲੇ ਆ।
ਇੱਧਰ ਲੰਗਰ ਵੀ ਚੱਲਣ ਡਿਆ ਕੜੀ ਚੌਲ ਦਾ, ਤੇ ਆਪਾਂ ਵੀ ਇੱਥੇ ਖਲੋਤੇ।
ਹਾਂ, ਆ ਜਾਓ ਛਕਣਾ ਤੇ।
ਆਪਾਂ ਪਹਿਲਾਂ ਤਾਂ ਸਾਡਾ ਇਰਾਦਾ ਸੀ ਵੀ ਅੱਗੇ ਜਾ ਕੇ ਮੱਥਾ ਟੇਕਾਂਗੇ, ਹੁਣ ਇੱਥੇ ਟੇਕ ਲੈਣਾ ਮੱਥਾ, ਇੱਥੇ ਟੇਕ ਲਈਏ ਹਨਾ।
ਹਾਂਜੀ, ਇੱਥੇ ਬਾਬਾ ਜੀ ਵੇਟ ਕਰਦੇ ਪਏ ਆਪਾਂ।
ਹਾਂ, ਇੱਥੇ ਟੇਕ ਲੈਣਾ ਮੱਥਾ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਅੱਗੇ ਜਾ ਕੇ ਜਦੋਂ ਬਾਬਾ ਜੀ ਆਉਂਦੇ ਆ ਕਰਾਉਣੇ ਆ ਦਰਸ਼ਨ। ਚਲੋ ਠੀਕ ਆ, ਮਿਲ
ਬੰਟੀ ਫੜਾ ਦੇ ਮੁੰਡੇ ਨੂੰ, ਉਹਨੂੰ ਬੰਟੀ ਫੜਾ ਦੇ ਉਹ ਮੁੰਡੇ ਨੂੰ ਫੋਨ ਔੜੇ ਨੂੰ, ਉਹਨੇ ਇੱਥੇ ਰਹਿਣਾ ਵਾ।
ਰਹਿਣ ਦੇ, ਕੋਈ ਗੱਲ ਨੀ। ਵਾਹਿਗੁਰੂ ਵਾਹਿਗੁਰੂ। ਕੋਈ ਗੱਲ ਨਹੀਂ, ਟੇਕ ਲਿਆ ਮੱਥਾ ਹੀ ਮੱਥਾ ਕੇ। ਲੋ ਜੀ, ਬਾਬਾ ਜੀ ਤੁਹਾਨੂੰ ਅਸੀਂ ਵਿਖਾਤੇ ਆ ਤੇ ਉਹ ਲੰਘ ਗਏ ਬਾਬਾ ਜੀ ਗਾੜੀ। ਤਾਂ ਸੰਗਤ ਵੇਖੋ ਪਿੱਛੇ।
ਆ ਬਾਹਰ ਨਿਕਲਣ ਦੀ ਗਲੀ ਬਾ।
ਦੇਖੋ ਸੰਗਤ।
ਇੱਥੇ ਮਾਮਾ।
ਕੀ ਚੱਲੀਏ ਫਿਰ ਹੁਣ ਆਪਾਂ ਉਧਰ?
ਚਲੋ ਚਲੋ, ਬਾਬਾ ਜੀ ਅੱਗੇ ਚੱਲ ਗਏ ਆ, ਉਹਨਾਂ ਚਾਲੇ ਮਾਰ ਲਏ।
ਹੁਣ ਕਿੱਧਰ ਜਾਣਾ ਆਪਾਂ ਹੁਣ?
ਆਪਾਂ ਜਾਣਾ ਰਜਾਦੇ ਵਾਲੀ ਸਾਈਡ, ਉੱਧਰ ਜਾ ਕੇ ਤੇ ਫੇਰ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਜੀ।
ਹਾਂ, ਉਧਰ ਰਜਾਦੇ ਵਾਲੀ ਸਾਈਡ ਜਾਂਦੇ ਹੁਣ ਆਪਾਂ। ਚਲੋ ਆਹ ਸੰਗਤ ਹੁਣ ਜਾਣ ਡਈ ਉਧਰ, ਆਪਾਂ ਉਧਰ ਨੂੰ ਚੱਲਦੇ ਆਂ, ਫੇਰ ਮਿਲਦੇ ਆਂ ਆਪਾਂ।
ਤੁਰ ਕੇ ਜਾਣਾ ਵਾ, ਮੋਟਰਸਾਈਕਲ ਤੇ ਜਾ ਨਹੀਂ ਹੋਣਾ, ਇੰਨੀ ਕੁ ਸੰਗਤ ਵਾ, ਮੋਟਰਸਾਈਕਲ ਤੇ ਥੋੜਾ ਜਾ ਹੋਣਾ ਆਪਾਂ ਨੂੰ।
ਆਹੋ, ਤੁਰ ਕੇ ਵਧੀਆ ਹਨਾ,
ਤੁਰ ਕੇ ਆਪਾਂ ਕੋਈ ਵੀ ਚੀਜ਼ ਮਤਲਬ ਇਹ ਤੋਂ ਜੱਟ ਤੱਕ ਮਤਲਬ ਹਰ ਇੱਕ ਪ੍ਰਕਾਰ ਦੀ ਚੀਜ਼ ਆਪਾਂ ਨੂੰ ਖਾਣ ਨੂੰ ਮਿਲਣੀ ਅੱਜ।
ਖਾਣ ਨੂੰ ਮਿਲਣੀ ਆ।
ਕਿਸ ਚੀਜ਼ ਦੀ ਥੋੜ ਨਹੀਂ ਆ, ਗੱਲ ਕਰਦੀ ਆ ਕਿ
ਤੇ ਹੋਰ ਕੀ ਆ ਗਏ, ਪਰ ਖਾਣੀ ਆਪਾਂ ਥੋੜੀ ਥੋੜੀ, ਬਾਹਲੀ ਨਹੀਂ ਖਾਣੀ ਹਨਾ।
ਹਾਂ ਲਿਮਟ ਦੀ ਖਾਣੀ ਆ ਕਿ ਜਿਹੜਾ ਆਪਾਂ ਘਰ ਤੱਕ ਵੀ ਆਪਣੇ ਜਾ ਸਕੀਏ।
ਬਸ ਬਸ। ਤੇ ਹੋਰ ਕੀ ਆ, ਵੇਖੋ ਸੰਗਤ ਜਾਣ ਡਈ ਇੱਧਰ।
ਬਹੁਤ ਸੰਗਤ ਆ ਹੁਣ ਤੇ, ਟੋਟਲੀ ਬਹੁਤ ਸੰਗਤ ਆ ਦੇ ਬੱਸ ਸਟੈਂਡ ਦੇ ਵਿੱਚ, ਖਾਸ ਕਰਕੇ ਰਜਾਦੇ ਰੋਡ ਤੇ। ਹੁਣ ਬਾਬਾ ਜੀ ਨੇ ਇੱਥੇ ਆਉਣਾ ਆ ਮੋੜ ਤੇ।
ਮਨਾ ਸੰਗਤ ਪੂਰੀ ਆ ਤੇ ਹਨਾ।
ਪੂਰੀ ਲਗਭਗ ਪੂਰੀ ਆ ਆਹ ਰਸਤੇ ਤੇ ਲਗਭਗ ਪੂਰੀ ਸੰਗਤ ਆ ਇਸ ਟਾਈਮ।
ਹਾਂ
ਇਹ ਤੋਂ ਅੱਗੇ ਜਾ ਕੇ ਇਹ ਤੋਂ ਜ਼ਿਆਦਾ ਜੋ ਪੰਘੂੜੇ ਭੰਗਾੜੇ ਲਗਭਗ ਸਾਰੇ ਉੱਥੇ ਹੀ ਲੱਗੇ ਆ।
ਹਾਂ, ਆਪਾਂ ਪੰਘੂੜੇ ਵਿਖਾਉਣੇ ਸੱਚ, ਜੇ ਆਪਾਂ ਪੰਘੂੜਿਆਂ ਦਾ ਚੇਤਾ ਨਹੀਂ ਆਪਾਂ ਨੂੰ ਹਨਾ।
ਉਹ ਅੱਗੇ ਸਾਨੂੰ ਮਿਲਨੇ ਆ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਸਾਰੀ ਚੀਜ਼ਾਂ ਦੇ।
ਬਸ ਅੱਗੇ ਜਾ ਕੇ ਫਿਰ ਵਿਖਾਉਨੇ ਆਪਾਂ ਤੁਹਾਨੂੰ ਪੰਘੂੜੇ।
ਇਸ ਟਾਈਮ ਆਪਾਂ ਬੱਸ ਸਟੈਂਡ 'ਚ ਖੜੇ ਆ, ਠੀਕ ਆ।
ਬੱਸ ਸਟੈਂਡ ਦੀ ਰੌਣਕ ਵੇਖ ਲਓ ਤੁਸੀਂ, ਪੂਰੀ ਐਂਡ ਹੋਣ ਡਈ ਆ।
ਇੱਥੇ ਵੀ ਟੋਟਲੀ ਬਹੁਤ ਸੰਗਤ ਆ। ਅੱਗੇ ਜਾ ਕੇ ਹੁਣ ਤੁਹਾਨੂੰ ਮਿਲਦੇ ਆ, ਠੀਕ ਆ।
ਹਾਂ, ਵੇਖੋ ਸੰਗਤ ਵੀ,
ਪੰਘੂੜੇ ਵੱਲ ਮਾਰ, ਇੱਧਰ ਨਹੀਂ ਹੈਗਾ ਜੀ। ਲੋ ਜੀ, ਆ ਪੰਘੂੜੇ।
ਸੰਗਤ ਵੇਖੋ ਕਿੰਨੀ ਆ। ਇਹ ਆ ਕਾਦੀਆਂ ਦੀ ਜਗ੍ਹਾ, ਇੱਕ ਗਰਾਊਂਡ ਵਾ ਬਹੁਤ ਵੱਡੀ, ਇੱਥੇ ਮਤਲਬ ਪੰਘੂੜੇ ਭੰਗਾੜੇ ਲਾਏ ਹੁੰਦੇ ਆ। ਖਾਣ ਪੀਣ ਲਈ ਵੀ ਰੇੜੀਆਂ ਰਾੜੀਆਂ ਲੱਗੀਆਂ ਹੁੰਦੀਆਂ ਸਭ। ਇਹ ਰੇੜੀਆਂ ਖਾ ਖਾਣ ਪੀਣ ਵਾਲੀਆਂ।
ਆਈਸਕ੍ਰੀਮ ਖਾਓ, ਸੌਫਟੀ ਖਾਓ,
ਗੁੰਟੀ ਕੰਮ ਖਰਾਬ ਆ ਓਏ।
ਆਹ ਵੀਡੀਓ ਬਣਾ ਥੋੜੀ ਜਿਹੀ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ice cream softy, ice cream softy.
ਪੂਰਾ ਝੋਮ ਲੈ ਕੇ
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਆਂਟੀ
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਲੈ ਬੋਲ। ਇਹ ਯਾਰ ਜਾਦੇ ਦੀ ਮੇਨ ਜਗ੍ਹਾ ਗਰਾਊਂਡ ਆ। ਇੱਥੇ ਮਤਲਬ ਤੁਸੀਂ ਵੇਖ ਸਕਦੇ ਪੰਘੂੜੇ ਵਗੈਰਾ ਲੱਗੇ ਆ ਤੇ ਮਤਲਬ ਖਾਣ ਪੀਣ ਲਈ ਬਹੁਤ ਕੁਝ ਰੇੜੀਆਂ ਵਗੈਰਾ ਲੱਗੀਆਂ ਵਾ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਇੱਥੇ ਜਨਤਾ ਰੁਕਦੀ ਆ ਥੋੜਾ ਟਾਈਮ ਤੇ ਬਾਅਦ 'ਚ ਫੇਰ ਇੱਥੋਂ ਗਾਂਹ ਨਿਕਲਦੇ ਆ।
ਆਓ ਭੈਣ ਜੀ, ਆਓ ਭਾਜੀ, ice cream softy, ice cream softy.
ਉਦਾਂ ਅਸੀਂ ਅੱਗੇ ਤੇ ਨਹੀਂ ਜਾਣਾ, ਪਰ ਇੰਨਾ ਕੁ ਤੁਹਾਨੂੰ ਵਿਖਾ ਦਿੰਨੇ ਆ ਜਿੰਨਾ ਕੁ ਅਸੀਂ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ,
ਇੱਧਰ ਬਣਾ ਵੀਡੀਓ ਮੂੜੇ ਦਾ ਜਿਹੜੇ ਨਾਲ। ਪਰ ਬਹੁਤ ਹੁਣ ਇੱਥੇ ਬਾ ਠੀਕ ਆ, ਬੰਦ ਕਰ ਦੇ ਭਾਵੇਂ ਹੁਣ ਬੜੀ ਆ ਬੜੀ ਆ। ਇਹ ਤੇ ਮਜ਼ਾ ਤੇ ਬੜਾ ਆਉਣ ਡਿਆ, ਪਰ ਬਾਰਿਸ਼ ਨੇ ਥੋੜਾ ਕੰਮ ਖਰਾਬ ਕਰਤਾ ਹਨਾ।
ਕੱਲ ਯਾਰ ਦਿਨੇ ਵੀ ਬਾਰਿਸ਼ ਪੈਂਦੀ ਰਹੀ ਹਨਾ, ਤੇ ਰਾਤ ਵੀ ਕਾਫੀ ਪੈ ਗਈ ਹਨਾ, ਤੇ ਜਿੱਥੇ ਜ਼ਿਆਦਾ ਮਜ਼ਾ ਆਉਂਦਾ ਦੇਖਣ ਦਾ ਹਨਾ ਮੇਲਾ ਬਾਬੇ ਸੰਗ ਦਾ, ਉੱਥੇ ਬਹੁਤ ਜ਼ਿਆਦਾ ਚਿੱਕੜ ਆ, ਪਰ ਫਿਰ ਵੀ ਮਾੜਾ ਮੋਟਾ ਦੇਖੀ ਜਾਂਦੇ ਆ।
ਦਿਨੇ ਵੀ ਬਾਰਿਸ਼ ਪੈਂਦੀ ਰਹੀ ਆ ਤੇ ਰਾਤ ਵੀ ਕਾਫੀ ਪੈ ਗਈ। ਹੂੰ
ਪਰ ਇਹ ਆ ਕਿ ਰਸ ਪੂਰਾ ਫੁੱਲ ਆ।
ਸਹੀ ਗੱਲ ਆ। ਪਰ ਇਹ ਵੀ ਆ ਸਾਡੀਆਂ ਜੁੱਤੀਆਂ ਜੁੱਤੀਆਂ ਐ ਪੂਰੀਆਂ ਲਿਬੜੀਆਂ।
ਹਾਂ, ਆ ਸਾਡੇ ਵੇਖ ਲਓ ਜੁੱਤੀਆਂ ਦਾ ਕੀ ਹਾਲ ਬਣ ਗਿਆ, ਤੇ ਪਰ ਫਿਰ ਵੀ ਬਹੁਤ ਇੰਜੋਏ ਕਰਦੇ ਪਏ ਆ, ਵਧੀਆ ਵਾ, ਲਗਭਗ ਸਾਰੇ ਟੋਟਲੀ ਸਾਰੇ ਮੇਲੇ ਨੂੰ ਇੰਜੋਏ ਕਰਦੇ ਪਏ ਆ।
ਹਾਂ, ਇੰਜੋਏ ਕਰਨ ਦੇ ਆ ਫੁੱਲ ਫੁੱਲਾ। ਵੇਖੋ ਸਾਰੇ ਕਿਦਾਂ ਚਿੱਕੜ ਵਾਲੇ ਸਾਰੇ ਪੈਰ ਪੂਰ ਲਿਬਣ ਡੇ ਜਨਤਾ ਦੇ ਪੂਰੇ। ਜੀ ਵੀ ਅਸੀਂ ਚੱਲੇ ਹੁਣ ਘਰ।
ਵਾਪਸੀ ਆਪਣੀ ਹੁਣ ਘਰ ਨੂੰ ਜਾਂਦੇ ਪਏ ਆ ਵਾਪਸ, ਤੇ ਪੂਰਾ ਐ ਕੰਮ ਸਿਖਰਾਂ ਤੇ ਹੀ ਅੱਜ, ਤੇ ਪੂਰਾ ਮੈਂ ਇੰਜੋਏ ਕੀਤਾ ਵਧੀਆ ਐ ਗੁਰੂ ਘਰ।
ਹਾਂ, ਤੇ ਮੇਲਾ ਅਸੀਂ ਵੇਖ ਲਿਆ ਤੇ ਨਜ਼ਾਰੇ ਲੈ ਫੁੱਲ ਅਸੀਂ, ਮਜ਼ਾ ਆਇਆ ਪੂਰਾ ਫਿਰ ਇੰਜੋਏ ਕੀਤਾ ਅਸੀਂ ਫੁੱਲ।
ਹੂੰ
ਤੇ ਵੀਡੀਓ ਜੇ ਆਪਣੀ ਵਧੀਆ ਲੱਗੂ ਤੇ ਲਾਈਕ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ।
ਹੁਣ ਹਾਂ,
ਓਕੇ ਬਾਏ ਜੀ, ਮਿਲਦੇ ਆਂ ਫਿਰ ਅਗਲੇ ਵਲੋਗ 'ਚ।
Tata bye.
Bye bye.